ਕੀਟ ਕਹਿਣਾ ਕੀਤਾ, ਕੀੜਾ। ਤੇ ਕਹਿਣਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ, ਉਹਦੀ ਪ੍ਰਥਾਈ ਉਚਾਰਨ ਕਰਦੇ ਹਨ। ਚਉਪਈ। ਜਬ ਪਹਿਲੇ ਹਮ ਸ੍ਰਿਸ਼ਟ ਬਨਾਈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਹਿਣਾ ਕੀਤਾ ਕਿ ਜਦੋਂ ਮੈਂ ਪਹਿਲੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ, ਦੈਤ ਰਚੇ ਦੁਸ਼ਟ ਦੁਖਦਾਈ, ਤਾਂ ਸਭ ਤੋਂ ਪਹਿਲਾਂ ਮੈਂ ਦੈਂਤ ਬਣਾਏ। ਹੁਣ ਪਾਤਸ਼ਾਹ ਦੱਸ ਰਹੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਕਿ ਜਦੋਂ ਮੈਂ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਸਭ ਤੋਂ ਪਹਿਲਾਂ ਮੈਂ ਦੈਂਤ ਬਣਾਏ। ਤੇ ਭੁਜ ਬਲ ਬਵਰੇ ਹਵੈ ਗਏ, ਤੇ ਉਹ ਦੁਸ਼ਟ ਆਪਣੀਆਂ ਬਾਹਾਂ ਦੇ ਬਲ ਵਿੱਚ ਇੰਨੇ ਮਸਤ ਹੋ ਗਏ। ਪੂਜਤ ਪਰਮ ਪੁਰਖ ਰਹਿ ਗਏ, ਜੋ ਪਰਮ ਪੁਰਖ ਹਾਂ ਮੇਰੀ ਪੂਜਾ ਕਰਨੋਂ ਹੀ ਹਟ ਗਏ। ਉਹਨਾਂ ਦੇ ਦੈਂਤਾਂ ਦੇ ਵਿੱਚ ਬਲ ਬੜਾ ਸੀਗਾ, ਉਹਨਾਂ ਨੂੰ ਆਪਣੇ ਬਲ ਦਾ ਹੀ ਹੰਕਾਰ ਹੋ ਗਿਆ, ਉਹ ਆਪਣੇ ਬਲ ਦੇ ਵਿੱਚ ਹੀ ਖਚਤ ਹੋ ਗਏ, ਆਪਣੀਆਂ ਬਾਹਾਂ ਦੇ ਬਲ ਦੇ ਵਿੱਚ ਇੰਨੇ ਮਸਤ ਹੋ ਗਏ ਕਿ ਪਰਮੇਸ਼ਰ ਜਿਸ ਨੇ ਭੇਜਿਆ ਸੀ ਉਸ ਨੂੰ ਭੁੱਲ ਗਏ, ਉਹਦੀ ਪੂਜਾ ਕਰਨ ਤੋਂ ਹਟ ਗਏ, ਉਸ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁੱਲ ਗਏ। ਤੇ ਹਮ ਤਮਕ ਤਨਕ ਮੋ ਖਾਪੇ। ਪਾਤਸ਼ਾਹ ਫਰਮਾਨ ਕਰਦੇ ਨੇ ਤੇ ਉਹਨਾਂ ਨੇ ਮੈਨੂੰ ਆਪਣੇ ਕ੍ਰੋਧ ਨਾਲ ਇੱਕ ਛਿਨ ਵਿੱਚ ਨਾਸ ਕਰ ਦਿੱਤਾ, ਤੇ ਮੈਂ ਉਹਨਾਂ ਨੂੰ ਨਾ, ਤੇ ਉਹਨਾਂ ਦੈਤਾਂ ਨੂੰ ਮੈਂ ਆਪਣੇ ਕ੍ਰੋਧ ਨਾਲ ਇੱਕ ਛਿਨ ਵਿੱਚ ਨਾਸ, ਕਿਉਂਕਿ ਉਹਨਾਂ ਨੇ ਪਰਮੇਸ਼ਰ ਦੀ ਆਰਾਧਨਾ ਨਹੀਂ ਕੀਤੀ, ਉਹਨਾਂ ਨੇ ਆਪਣੀ ਕਰਾਈ, ਆਪਣੇ ਬਲ ਦੇ ਵਿੱਚ ਇੰਨੇ ਮਸਤ ਹੋ ਗਏ ਤੇ ਮਾੜੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਕਿਸੇ ਦੇ ਕੋਲ ਬਹੁਤਾ ਬਲ ਹੋਵੇ ਨਾ, ਬਹੁਤੀ ਸ਼ਕਤੀ, ਬਹੁਤਾ ਜ਼ੋਰ ਬਲ ਹੋਵੇ, ਉਹ ਮਾੜਿਆਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ। ਇਦਾਂ ਹੀ ਦੈਂਤਾਂ ਨੇ ਕਰਨਾ ਕੀਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ, ਮਾੜੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਤੇ ਪਾਤਸ਼ਾਹ ਕਹਿੰਦੇ ਤੇ ਹਮ ਤਮਕ ਤਨਕ ਮੋ ਖਾਪੇ, ਤੇ ਤਾਂ ਅਸੀਂ ਫਿਰ ਉਹਨਾਂ ਨੂੰ ਨਾ ਇੱਕ ਛਿਨ ਦੇ ਵਿੱਚ ਹੀ ਨਾਸ ਕਰ ਦਿੱਤਾ। ਤਿਨ ਕੀ ਠੌਰ ਦੇਵਤੇ ਥਾਪੇ, ਤੇ ਫਿਰ ਉਹਨਾਂ ਦੀ ਜਗ੍ਹਾ ਤੇ ਨਾ ਦੇਵਤਿਆਂ ਨੂੰ ਬਣਾਇਆ। ਤੇ ਭੀ ਬਲ ਪੂਜਾ ਉਰਝਾਏ, ਤੇ ਉਹ ਦੇਵਤੇ ਵੀ ਆਪਣੀ ਪੂਜਾ ਕਰਾਉਣ ਵਿੱਚ ਫਸ ਗਏ। ਪਹਿਲਾਂ ਦੈਂਤ, ਉਹਨਾਂ ਨੇ ਆਪਣੇ ਬਲ ਦੇ ਨਾਲ ਹੀ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ, ਮਾੜੇ ਕਰਮ ਕਰਨੇ, ਮਸਤ ਹੋ ਗਏ ਆਪਣੀਆਂ ਬਾਹਾਂ ਦੇ ਬਲ ਦੇ ਵਿੱਚ, ਪਰਮੇਸ਼ਰ ਦੀ ਆਰਾਧਨਾ ਨਹੀਂ ਕੀਤੀ ਤੇ ਆਪਣਾ ਹੀ ਜ਼ੋਰ ਦਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਪਰਮੇਸ਼ਰ ਕਹਿੰਦੇ ਕਿ ਤਿਨ ਕੀ ਠੌਰ ਦੇਵਤੇ ਥਾਪੇ, ਫਿਰ ਉਹਨਾਂ ਦੀ ਜਗ੍ਹਾ ਤੇ ਅਸੀਂ ਫਿਰ ਦੇਵਤਿਆਂ ਨੂੰ ਬਣਾਇਆ, ਦੇਵਤਿਆਂ ਨੂੰ ਥਾਪਣਾ ਕੀਤਾ। ਤਾ ਭੀ ਬਲ ਪੂਜਾ ਉਰਝਾਏ, ਤੇ ਉਹ ਵੀ ਆਪਣੀ ਪੂਜਾ ਕਰਾਉਣ ਦੇ ਵਿੱਚ ਫਸ ਗਏ। ਆਪਨ ਹੀ ਪਰਮੇਸ਼ਰ ਕਹਾਏ, ਤੇ ਉਹਨਾਂ ਨੇ ਵੀ ਆਪਣੇ ਆਪ ਨੂੰ ਪਰਮੇਸ਼ਰ ਕਹਾਉਣਾ ਸ਼ੁਰੂ ਕਰ ਦਿੱਤਾ। ਦੇਵਤੇ ਵੀ ਰੱਬ ਬਣ ਕੇ ਬਹਿ ਗਏ। ਜਿਸ ਪਰਮੇਸ਼ਰ ਨੇ ਭੇਜਿਆ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁੱਲ ਗਏ, ਉਹਨੂੰ ਭੁੱਲ ਗਏ, ਆਪਣੀ ਪੂਜਾ ਵਿੱਚ ਲੱਗ ਗਏ, ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਜਿਹਨੇ ਭੇਜਿਆ ਉਸ ਦੀ ਅਰਾਧਨਾ ਨਹੀਂ, ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ ਤੇ ਆਪ ਹੀ ਆਪਨ ਹੀ ਪਰਮੇਸ਼ਰ ਕਹਾਏ ਤੇ ਆਪਣੇ ਆਪ ਨੂੰ ਪਰਮੇਸ਼ਰ ਕਹਾਉਣਾ ਸ਼ੁਰੂ ਕਰ ਦਿੱਤਾ। ਮਹਾਦੇਵ ਅਚੁੱਤ ਕਹਿਵਾਇਓ, ਤੇ ਸ਼ਿਵ ਜੀ ਨੇ ਆਪਣੇ ਆਪ ਨੂੰ ਅਚੁੱਤ ਕਹਾਇਆ। ਵਿਸ਼ਨ ਆਪ ਹੀ ਕੋ ਠਹਿਰਾਇਓ, ਤੇ ਵਿਸ਼ਨੂੰ ਨੇ ਵੀ ਆਪਣੇ ਆਪ ਨੂੰ ਪਰਮੇਸ਼ਰ ਕਾਇਮ ਕਰ ਲਿਆ। ਇਹ ਤੇ ਪਰਮੇਸ਼ਰ ਨੇ ਭੇਜੇ ਸੀਗੇ, ਪਰ ਇਹਨਾਂ ਨੇ ਆਪਣੇ ਆਪ ਨੂੰ ਹੀ ਰੱਬ ਸਮਝ ਲਿਆ, ਆਪਣੇ ਆਪ ਨੂੰ ਪਰਮੇਸ਼ਰ ਕਹਾ ਲਿਆ। ਸ਼ਿਵ ਜੀ ਨੇ ਵੀ ਆਪਣੇ ਆਪ ਨੂੰ ਅਚੁੱਤ ਕਹਾਇਆ ਤੇ ਵਿਸ਼ਨੂੰ ਨੇ ਵੀ ਆਪਣੇ ਆਪ ਨੂੰ ਪਰਮੇਸ਼ਰ ਕਾਇਮ ਕਰ ਲਿਆ। ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਤੇ ਬ੍ਰਹਮਾ ਆਪਣੇ ਆਪ ਨੂੰ ਪਾਰ ਬ੍ਰਹਮ ਕਹਾਉਣ ਲੱਗ ਪਿਆ। ਪ੍ਰਭ ਕੋ ਪ੍ਰਭੂ ਨ ਕਿਨਹੂ ਜਾਣਾ, ਪ੍ਰਭੂ ਨੂੰ ਕਿਸੇ ਦੇਵਤੇ ਨੇ ਵੀ ਨਾ ਪ੍ਰਭੂ ਨੂੰ ਨਾ ਜਾਣਿਆ। ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪਏ ਤੇ ਪਰਮੇਸ਼ਰ ਨੂੰ, ਪ੍ਰਭੂ ਨੂੰ ਕਿਸੇ ਦੇਵਤੇ ਨੇ ਨਾ ਪ੍ਰਭੂ ਕਰਕੇ ਜਾਣਨਾ ਕੀਤਾ, ਉਹਨੂੰ ਭੁੱਲ ਗਏ। ਪਰਮੇਸ਼ਰ ਨੂੰ ਨਾ ਜਾਣਨਾ ਕੀਤਾ ਤੇ ਆਪ ਹੀ ਰੱਬ ਬਣ ਕਰਕੇ ਬੈਠ ਗਏ। ਤਬ ਸਾਖੀ ਪ੍ਰਭ ਅਸ਼ਟ ਬਨਾਏ, ਫਿਰ ਇਹ ਤੋਂ ਪਿੱਛੋਂ ਪ੍ਰਭੂ ਨੇ ਪ੍ਰਿਥਵੀ ਦੇ ਉੱਤੇ ਜਿਹੜੀ ਹੈ ਨਾ, ਪ੍ਰਿਥਵੀ ਦੇ ਉੱਤੇ ਜਿਹੜੇ ਨੇ ਅਸ਼ਟ, ਕਹਿੰਦੇ ਇਸ ਤਰ੍ਹਾਂ ਅੱਠ ਸਾਖੀ ਬਣਾਏ, ਪ੍ਰਭਾਸ ਅੱਠ ਸਾਖੀ ਬਣਾਏ। ਤਬ ਸਾਖੀ ਪ੍ਰਭ ਅਸ਼ਟ ਬਣਾਏ। ਉਹ ਕਿਹੜੇ ਬਣਾਉਣੇ ਕੀਤੇ? ਸਾਖ ਨਿਮਿਤ ਦੇਬੇ ਠਹਿਰਾਏ। ਫਿਰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਪ੍ਰਿਥਵੀ, ਧਰੂ, ਚੰਦਰਮਾ, ਸੂਰਜ, ਅਗਨੀ, ਪਵਨ, ਇਹ ਇਸੇ ਤਰ੍ਹਾਂ ਇਹ ਬਣਾਉਣੇ ਕੀਤੇ, ਅੱਠ ਬਣਾਉਣੇ ਕੀਤੇ। ਪ੍ਰਿਥਵੀ, ਧਰੂ, ਚੰਦਰਮਾ, ਸੂਰਜ, ਅਗਨੀ, ਪਵਨ, ਪ੍ਰਤਿਊਸ ਤੇ ਪ੍ਰਭਾਸ, ਅੱਠ ਸਾਖੀ ਬਣਾਉਣੇ ਕੀਤੇ। ਤੇ ਕਹੈ ਕਰੋ ਹਮਾਰੀ ਪੂਜਾ, ਇਹਨਾਂ ਨੂੰ ਜੀਵਾਂ ਦੇ ਕਰਮਾਂ ਦੀ ਗਵਾਹੀ ਦੇਣ ਦੀ ਲਈ ਥਾਪਿਆ।
ਤੇ ਇਹ ਸਾਰਾ ਕੁਝ ਬਣਾ ਕਰਕੇ ਨਾ ਇਹਨਾਂ ਨੂੰ ਜੀਵਾਂ ਦੇ ਕਰਮਾਂ ਦੀ ਗਵਾਹੀ ਦੇਣ ਵਾਸਤੇ ਥਾਪਿਆ ਗਿਆ। ਤਾਤੇ ਕਹੈ ਹਮਾਰੀ, ਤਾਤੇ ਕਹੈ ਕਰੋ ਹਮਾਰੀ ਪੂਜਾ। ਤੇ ਇਹ ਵੀ ਜਿਹੜੇ ਨਾ, ਇਹ ਵੀ ਫਿਰ ਪ੍ਰਭੂ ਨੂੰ ਭੁੱਲ ਕਰਕੇ ਕਹਿਣ ਲੱਗੇ ਕਿ ਸਾਡੀ ਪੂਜਾ ਕਰੋ। ਇਹਨਾਂ ਦੇ ਇਹ ਜਿਹੜੇ ਅਸ਼ਟ ਸੱਤ ਅੱਠ ਬਣਾਉਣੇ ਕੀਤੇ ਤੇ ਸਾਖ ਨਿਮਿਤ ਦੇਬੇ ਠਹਿਰਾਏ ਤੇ ਇਹਨਾਂ ਜੀਵਾਂ ਦੇ ਕਰਮਾਂ ਦੀ ਗਵਾਹੀ ਦੇਣ ਲਈ ਥਾਪਿਆ। ਤੇ ਇਹਨਾਂ ਕੀ ਕੀਤਾ? ਤੇ ਕਹੈ ਕਰੋ ਹਮਾਰੀ ਪੂਜਾ। ਤੇ ਉਹ ਵੀ ਪ੍ਰਭੂ ਨੂੰ ਭੁੱਲ ਕਰਕੇ ਕਹਿਣ ਲੱਗੇ ਕਿ ਸਾਡੀ ਪੂਜਾ ਕਰੋ। ਹਮ ਬਿਨ ਅਵਰ ਨ ਠਾਕੁਰ ਦੂਜਾ, ਤੇ ਸਾਡੇ ਤੋਂ ਬਿਨਾਂ ਹੋਰ ਕੋਈ ਦੂਜਾ ਮਾਲਕ ਨਹੀਂ ਹੈ, ਸਾਡੇ ਤੋਂ ਬਿਨਾਂ ਹੋਰ ਕੋਈ ਠਾਕੁਰ ਨਹੀਂ ਹੈ, ਸਾਡੀ ਪੂਜਾ ਕਰੋ। ਤੇ ਉਹਨਾਂ ਨੇ ਵੀ ਐਸਾ ਹੀ ਕਰਨਾ ਕੀਤਾ। ਪਰਮ ਤਤ ਕੋ ਜਿਨ ਨਾ ਪਛਾਨਾ, ਜਿਨ੍ਹਾਂ ਪੁਰਸ਼ਾਂ ਨੇ ਪਰਮੇਸ਼ਰ ਨੂੰ ਨਾ ਪਛਾਣਿਆ, ਤਿਨ ਕਰ ਈਸਰ ਤਿਨ ਕਹੋ ਮਾਨਾ, ਤੇ ਉਹਨਾਂ ਇਹਨਾਂ ਅੱਠ ਸਾਖੀਆਂ ਨੂੰ ਹੀ ਪਰਮੇਸ਼ਰ ਕਰਕੇ ਮੰਨ ਲਿਆ। ਕੇਤੇ ਸੂਰ ਚੰਦ ਕਹੋ ਮਾਨੈ, ਕਈ ਪੁਰਸ਼ ਸੂਰਜ ਤੇ ਚੰਦਰਮਾ ਦੀ ਪੂਜਾ ਕਰਨ ਲੱਗ ਪਏ। ਅਗਨ ਹੋਤਰ ਕਈ ਪਵਨ ਪਰਮਾਨੈ, ਤੇ ਕਈ ਅਗਨੀ ਤੇ ਪਵਨ ਨੂੰ ਮੰਨਣ ਲੱਗ ਪਏ। ਅੱਜ ਵੀ ਪੂਜਾ ਕਰਦੇ ਨੇ, ਕੋਈ ਸੂਰਜ ਦੀ ਪੂਜਾ ਕਰਦਾ, ਕੋਈ ਚੰਦਰਮਾ ਦੀ ਪੂਜਾ ਕਰਦਾ, ਕੋਈ ਅਗਨੀ ਦੀ ਪੂਜਾ ਕਰਦਾ, ਇਸੇ ਤਰ੍ਹਾਂ ਕੋਈ ਪਾਣੀ ਦੀ ਪੂਜਾ ਕਰਦਾ। ਤੇ ਪਾਤਸ਼ਾਹ ਸਾਰਾ ਕੁਝ ਦੱਸ ਰਹੇ ਨੇ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਸੇ ਤਰ੍ਹਾਂ ਇਹ ਸਾਰਾ ਕੁਝ ਬਣਾਉਣਾ ਕੀਤਾ। ਇਹ ਜਿਨ੍ਹਾਂ ਪੁਰਸ਼ਾਂ ਨੇ ਪਰਮੇਸ਼ਰ ਨਾ ਪਛਾਣਿਆ, ਉਹਨਾਂ ਨੇ ਇਹਨਾਂ ਅੱਠ ਸਾਖੀਆਂ ਨੂੰ ਹੀ ਪਰਮੇਸ਼ਰ ਮੰਨ ਲਿਆ। ਤੇ ਕਈ ਪੁਰਸ਼ ਸੂਰਜ ਤੇ ਚੰਦਰਮਾ ਦੀ ਪੂਜਾ ਵਿੱਚ ਲੱਗ ਪਏ ਤੇ ਕਈ ਅਗਨੀ ਤੇ ਪਵਨ ਨੂੰ ਮੰਨਣ ਲੱਗ ਪਏ। ਅਗਨ ਹੋਤਰ ਕਈ ਪਵਨ ਪਰਮਾਨੈ, ਕਈ ਅਗਨੀ ਤੇ ਕਈ ਪਵਨ ਹਵਾ ਨੂੰ ਹੀ ਮੰਨਣ ਲੱਗ ਪਏ। ਕਿਨਹੂ ਪ੍ਰਭ ਪਾਹਨ ਪਹਿਚਾਨਾ, ਕਿਸੇ ਨੇ ਪੱਥਰਾਂ ਦੀ ਮੂਰਤਾਂ ਬਣਾ ਕਰਕੇ ਤੇ ਉਹਨਾਂ ਦੀ ਪੂਜਾ ਆਰੰਭ ਕਰ ਦਿੱਤੀ। ਕਈਆਂ ਨੇ ਇਸੇ ਤਰ੍ਹਾਂ ਕਿਨਹੂ ਪ੍ਰਭ ਪਾਹਨ ਪਹਿਚਾਨਾ, ਤੇ ਕਈਆਂ ਨੇ ਪੱਥਰਾਂ ਦੀਆਂ ਮੂਰਤਾਂ ਬਣਾ ਕਰਕੇ ਉਹਨਾਂ ਦੀ ਪੂਜਾ ਆਰੰਭ ਕਰ ਦਿੱਤੀ। ਨਹਾਤ ਕਿਤੇ ਜਲ ਕਰਤ ਬਿਧਾਨਾ, ਕੋਈ ਤੀਰਥਾਂ ਤੇ ਇਸ਼ਨਾਨ ਕਰਨੋਂ ਹੀ ਮਹਾਨ ਸਮਝਣ ਲੱਗ ਪਿਆ। ਕੇਤਕ ਕਰਮ ਕਰਤ ਡਰਪਾਨਾ, ਤੇ ਕਈ ਕਰਮ ਕਾਂਡਾਂ ਨੂੰ ਕਰਨ ਲੱਗ ਪਏ, ਮਨ ਵਿੱਚ ਇਹਨਾਂ ਤੋਂ ਡਰਨ ਲੱਗ ਪਏ। ਧਰਮ ਰਾਜ ਕੋ ਧਰਮ ਪਛਾਨਾ, ਤੇ ਕਈਆਂ ਨੇ ਧਰਮਰਾਜ ਨੂੰ ਹੀ ਪਰਮੇਸ਼ਰ ਮੰਨ ਲਿਆ ਤੇ ਕਈਆਂ ਨੇ ਪੱਥਰਾਂ ਦੀ ਪੂਜਾ, ਮੂਰਤੀਆਂ ਬਣਾ ਕਰਕੇ ਆਰੰਭ ਕਰ ਦਿੱਤੀ। ਕੋਈ ਤੀਰਥਾਂ ਦੇ ਇਸ਼ਨਾਨ ਨੂੰ ਮਹਾਨ ਸਮਝਣ ਲੱਗ ਪਿਆ, ਕਈ ਕਰਮ ਕਾਂਡ ਕਰਨ ਵਿੱਚ ਲੱਗ ਪਏ ਤੇ ਮਨ ਵਿੱਚ ਇਹਨਾਂ ਤੋਂ ਡਰਨ ਲੱਗ ਪਏ ਤੇ ਕਈਆਂ ਨੇ ਧਰਮਰਾਜ ਨੂੰ ਹੀ ਪਰਮੇਸ਼ਰ ਰੱਬ ਮੰਨ ਲਿਆ। ਜੇ ਪ੍ਰਭ ਸਾਖ ਨਿਮਿਤ ਠਹਿਰਾਏ, ਜਿਨ੍ਹਾਂ ਅੱਠ ਸਾਖੀਆਂ ਨੂੰ ਜੀਵਾਂ ਦੇ ਕਰਮਾਂ ਲਈ ਗਵਾਹੀ ਦੇਣ ਲਈ ਇਸ ਸੰਸਾਰ ਦੇ ਉੱਤੇ ਘੱਲਿਆ ਸੀ, ਜਿਨ੍ਹਾਂ ਨੂੰ ਜੇ ਪ੍ਰਭ ਸਾਖ ਨਿਮਿਤ ਠਹਿਰਾਏ, ਤੇ ਜਿਨ੍ਹਾਂ ਇਹਨਾਂ ਅੱਠ ਸਾਖੀਆਂ ਦੇ ਜੀਵਾਂ ਦੇ ਕਰਮਾਂ ਦੀ ਗਵਾਹੀ ਦੇਣ ਲਈ ਸੰਸਾਰ ਦੇ ਵਿੱਚ ਘੱਲਿਆ ਸੀ, ਤੇ ਆਏ ਪ੍ਰਭੂ ਕਹਿਵਾਏ, ਉਹ ਇੱਥੇ ਆ ਕਰਕੇ ਆਪਣੇ ਆਪ ਨੂੰ ਪਰਮੇਸ਼ਰ ਕਹਾਉਣ ਲੱਗ ਪਏ। ਤਾ ਕੀ ਬਾਤ ਬਿਸਰ ਜਾਤੀ ਭੀ, ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਉਹਨਾਂ ਨੂੰ ਪ੍ਰਭੂ ਦੀ ਸਾਰੀ ਗੱਲ ਹੀ ਭੁੱਲ ਗਈ। ਆਪਣੀ ਆਪਣੀ ਪਰਤ ਸੋਭ ਭੀ, ਤੇ ਉਹ ਆਪੋ ਆਪਣੀ ਵਡਿਆਈ ਕਰਾਉਣ ਵਿੱਚ ਲੱਗ ਪਏ। ਉਹ ਨਾ ਪਰਮੇਸ਼ਰ ਦੀ ਗੱਲ ਨੂੰ ਭੁੱਲ ਗਏ, ਪਰਮੇਸ਼ਰ ਦੀ ਸਾਰੀ ਗੱਲ ਹੀ ਭੁੱਲ ਗਏ ਤੇ ਉਹ ਆਪੋ ਆਪਣੀ ਵਡਿਆਈ ਕਰਾਉਣ ਵਿੱਚ ਲੱਗ ਪਏ। ਇਹ ਸੰਸਾਰ ਦੀ ਹਾਲਤ ਹੁਣ ਵੀ ਬਣੀ ਹੋਈ ਹੈ। ਸੰਸਾਰ ਦੇ ਉੱਤੇ ਆਏ ਪਰਮੇਸ਼ਰ ਦੀ ਆਰਾਧਨਾ ਕਰਨ ਵਾਸਤੇ, ਪਰ ਅਖੌਤੀ ਡੇਰੇਦਾਰ ਆਪ ਹੀ ਰੱਬ ਬਣ ਕੇ ਬਹਿ ਗਏ। ਕੋਈ ਗੁਰੂ ਬਣਿਆ ਫਿਰਦਾ, ਕੋਈ ਮਹਾਨ, ਕੋਈ ਬ੍ਰਹਮ ਗਿਆਨੀ ਬਣਿਆ ਫਿਰਦਾ, ਪੱਲੇ ਕੁਝ ਵੀ ਨਹੀਂ। ਆਪਣੀ ਪੂਜਾ ਕਰਾਈ ਜਾਣੀ, ਆਪਣੀ ਪੂਜਾ ਦੇ ਵਿੱਚ ਲਾ ਲੈਣਾ, ਆਪਣੇ ਆਪ ਨੂੰ ਮੰਨਣਾ ਸ਼ੁਰੂ ਕਰ ਦੇਣਾ, ਆਪਣਾ ਹੀ ਡੇਰਾ ਬਣਾ ਲੈਣਾ, ਪਰਮੇਸ਼ਰ ਨੂੰ ਭੁੱਲ ਗਏ। ਐਸੀ ਹਾਲਤ ਫਿਰ ਪਾਤਸ਼ਾਹ ਕਹਿੰਦੇ ਹੋਈ ਸੰਸਾਰ ਦੀ ਕਿ ਉਹਨਾਂ ਨੇ ਸਾਰੀ ਪਰਮੇਸ਼ਰ ਦੀ ਗੱਲ ਭੁੱਲ ਗਏ ਤੇ ਆਪੋ ਆਪਣੀ ਵਡਿਆਈ ਹੀ ਕਰਾਉਣ ਦੇ ਵਿੱਚ ਲੱਗ ਗਏ। ਜਬ ਪ੍ਰਭ ਕੋ ਨਾ ਤਿਨੈ ਪਹਿਚਾਨਾ, ਜਦੋਂ ਇਹਨਾਂ ਸਾਰਿਆਂ ਨੇ ਪ੍ਰਭੂ ਨੂੰ ਨਾ ਪਛਾਣਿਆ, ਤਬ ਹਰ ਇਨ ਮਨੁੱਛਨ ਠਹਿਰਾਨਾ, ਤਦ ਪ੍ਰਭੂ ਨੇ ਮਨੁੱਖ ਰਚੇ। ਤਬ ਹਰ ਇਨ ਮਨੁੱਛਨ ਠਹਿਰਾਨਾ, ਤਾਂ ਫਿਰ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨੁੱਖ ਬਣਾਏ। ਤਾ ਭੀ ਬਸ ਮਮਤਾ ਹੋਏ ਗਏ, ਉਹ ਮਨੁੱਖ ਵੀ ਮਮਤਾ ਵਸ ਪੈ ਗਏ। ਪਰਮੇਸ਼ਰ ਪਾਹਨ ਠਹਿਰੇ, ਤੇ ਪੱਥਰਾਂ ਨੂੰ ਪਰਮੇਸ਼ਰ ਸਮਝਣ ਲੱਗ ਪਏ। ਤਾਂ ਫਿਰ ਆ ਮਨੁੱਖ ਬਣਾਉਣੇ ਕੀਤੇ, ਮਨੁੱਖ ਬਣਾਏ ਪਰਮੇਸ਼ਰ ਨੇ, ਤੇ ਇਹ ਵੀ ਜਿਹੜੇ ਸੀ ਮਮਤਾ ਦੇ ਵਸ ਦੇ ਵਿੱਚ ਪੈ ਗਏ ਤੇ ਇਹ ਪੱਥਰਾਂ ਨੂੰ ਪਰਮੇਸ਼ਰ ਸਮਝਣ ਲੱਗ ਪਏ, ਪੱਥਰਾਂ ਨੂੰ।
ਅੱਜ ਵੀ ਅਸੀਂ ਪੱਥਰਾਂ ਨੂੰ ਪਰਮੇਸ਼ਰ ਰੱਬ ਸਮਝੀ ਜਾਂਦੇ ਨਾ ਕਿ ਪੱਥਰਾਂ ਦੀ ਪੂਜਾ ਕਰੀ ਜਾਂਦਾ, ਕੋਈ ਮੜੀਆਂ ਮਸਾਣਾਂ ਦੀ, ਕੋਈ ਮਾੜੀਆਂ ਜਿਹੀ ਇੱਟਾਂ ਚਾਰ ਕੁ ਲਾਈਆਂ ਉਹਦੀ ਪੂਜਾ ਕਰੀ ਜਾਂਦਾ, ਕੋਈ ਕਿਤੇ ਜਾ ਕਰਕੇ ਮੱਥਾ ਟੇਕੀ ਜਾਂਦਾ। ਸਾਰਾ ਸਤਿਗੁਰੂ ਜੀ ਬਿਆਨ ਕਰ ਰਹੇ ਨੇ, ਸ਼ੀਸ਼ਾ ਵਿਖਾ ਰਹੇ ਨੇ, ਸੁਣਨਾ ਕਰੋ ਇਸ ਨੂੰ, ਹਿਰਦੇ ਅੰਦਰ ਵਸਾਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਪਾਤਸ਼ਾਹ ਕੀ ਦੱਸ ਰਹੇ ਨੇ ਤੁਹਾਨੂੰ? ਇਹ ਪਰਮੇਸ਼ਰ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਸ ਦੇ ਵਿੱਚ ਜੋ ਇਹਨਾਂ ਦੀ ਗੱਲਬਾਤ ਹੋਈ ਹੈ, ਜੋ ਕੁਝ ਵੀ ਉਹ ਪਾਤਸ਼ਾਹ ਦੱਸ ਰਹੇ ਨੇ ਇਹ ਆਪਣੀ ਬਾਣੀ ਦੇ ਅੰਦਰ ਕਿ ਕੀ ਕੁਝ ਹੋਇਆ, ਪਰਮੇਸ਼ਰ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਕੀ ਦੱਸ ਰਹੇ ਨੇ, ਇਹ ਸਤਿਗੁਰੂ ਜੀਆਂ ਨੂੰ ਦੱਸ ਰਹੇ ਨੇ ਸਾਰਾ ਕੁਝ। ਤੇ ਕਹਿੰਦੇ ਫਿਰ ਮਨੁੱਖ ਬਣਾਉਣੇ ਕੀਤੇ ਤੇ ਉਹ ਵੀ ਮਮਤਾ ਦੇ ਵਸ ਵਿੱਚ ਹੋ ਗਏ ਤੇ ਪੱਥਰਾਂ ਨੂੰ ਪਰਮੇਸ਼ਰ ਸਮਝਣ ਲੱਗ ਗਏ। ਪਰਮੇਸ਼ਰ ਪਾਹਨ ਠਹਿਰਾਏ ਤੇ ਪਰਮੇਸ਼ਰ ਪਾਹਨ ਪੱਥਰਾਂ ਨੂੰ ਉਹਨਾਂ ਨੇ ਪਰਮੇਸ਼ਰ ਰੱਬ ਸਮਝ ਲਿਆ। ਤਬ ਹਰ ਸਿੱਧ ਸਾਧ ਠਹਿਰਾਏ, ਫਿਰ ਪ੍ਰਭੂ ਨੇ ਬੜੀਆਂ ਬੜੀਆਂ ਸਿੱਧੀਆਂ ਕਰਨ ਵਾਲੇ ਸਿੱਧਾਂ ਨੂੰ ਬਣਾਇਆ। ਤਿਨ ਭੀ ਪਰਮ ਪੁਰਖ ਨਹੀਂ ਪਾਏ, ਤੇ ਉਹਨਾਂ ਵੀ ਪਰਮੇਸ਼ਰ ਨੂੰ ਪ੍ਰਾਪਤ ਨਾ ਕੀਤਾ। ਸਿੱਧ ਗੁਰਬਾਣੀ ਦੇ ਅੰਦਰ ਆਉਂਦਾ ਨਾ, ਸਿੱਧ ਗੋਸ਼ਟ, ਸਿੱਧਾਂ ਦੀ ਬੜੀ ਵਾਰਾਂ ਗੱਲ ਆਉਂਦੀ ਆ ਗੁਰਬਾਣੀ ਦੇ ਅੰਦਰ। ਉਹਨਾਂ ਨੇ ਵੀ ਘਰ-ਬਾਰ ਤਿਆਗ ਦਿੱਤੇ ਸੀਗੇ। ਘਰ-ਬਾਰ ਤਿਆਗ ਕਰਕੇ ਕੋਈ ਪਹਾੜਾਂ ਤੇ ਚਲਿਆ ਗਿਆ, ਕੋਈ ਕਿਤੇ ਜਾ ਕਰਕੇ ਬੈਠ ਗਿਆ। ਤੇ ਪਾਤਸ਼ਾਹ ਦੱਸ ਰਹੇ ਨੇ, ਕਹਿੰਦੇ ਫਿਰ ਪ੍ਰਭੂ ਨੇ ਬੜੀਆਂ ਬੜੀਆਂ ਸਿੱਧੀਆਂ ਕਰਨ ਵਾਲੇ ਸਿੱਧਾਂ ਨੂੰ ਬਣਾਇਆ ਤੇ ਉਹਨਾਂ ਵੀ ਪਰਮੇਸ਼ਰ ਨੂੰ ਪ੍ਰਾਪਤ ਨਾ ਕੀਤਾ। ਜੇ ਕੋਈ ਹੋਤ ਭਇਓ ਜਗ ਸਿਆਣਾ, ਜਿਹੜਾ ਜਿਹੜਾ ਪੁਰਸ਼ ਇਸ ਜਗਤ ਵਿੱਚ ਸਿਆਣਾ ਹੋਇਆ, ਤਿਨ ਤਿਨ ਆਪਣੋ ਪੰਥ ਚਲਾਨਾ, ਤੇ ਉਹਨਾਂ ਨੇ ਆਪੋ ਆਪਣਾ ਅਡਰਾ ਮਤ ਚਲਾ ਲਿਆ। ਜੇ ਕੋਈ ਥੋੜ੍ਹਾ ਜਿਹਾ ਸਿਆਣਾ ਵੀ ਸੀ ਨਾ, ਤੇ ਉਹਨੇ ਆਪਣਾ ਆਪਣਾ ਹੀ ਪੰਥ ਚਲਾ ਲਿਆ। ਅਡਰਾ ਅਡਰਾ ਹੀ ਮਤ ਉਹਨਾਂ ਨੇ ਚਲਾ ਲਿਆ, ਜਿੱਦਾਂ ਹੁਣ ਚਲਾਈ ਫਿਰਦੇ ਆ ਸਾਰੇ ਹੀ। ਹੁਣ ਸਾਰੇ ਹੀ ਜਥੇਦਾਰ ਬਣੀ ਫਿਰਦੇ ਨੇ। ਸਾਰਾ ਕਹਿੰਦਾ ਮੈਂ ਕਿੱਥੇ ਡੇਰੇ ਦਾ ਮੁਖੀ ਆ, ਕੋਈ ਕਹਿੰਦਾ ਮੈਂ ਕਿਸੇ ਡੇਰੇ ਦਾ ਮੁਖੀ ਆ। ਸਾਰਿਆਂ ਨੇ ਆਪਣਾ ਆਪਣਾ ਹੀ ਚਲਾ ਲਿਆ। ਕੋਈ ਕਹਿੰਦਾ ਇੱਦਾਂ ਨਹੀਂ ਕਰਨਾ ਚਾਹੀਦਾ, ਕੋਈ ਕਹਿੰਦਾ ਇੱਦਾਂ ਨਹੀਂ। ਪਾਤਸ਼ਾਹ ਨੇ ਇੱਕੋ ਹੀ ਪੰਥ ਬਣਾਇਆ ਸੀ, ਇੱਕ ਹੀ ਪੰਥ, ਤੇ ਖੰਡੇ ਬਾਟੇ ਦਾ ਅੰਮ੍ਰਿਤ ਪਾਤਸ਼ਾਹ ਨੇ ਦੇਣਾ ਕੀਤਾ ਸੀ। ਇੱਕ ਹੀ ਮਰਜ਼ਾਦਾ ਸੀ ਸਾਰਿਆਂ ਦੀ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਪਰ ਅੱਜ ਵੱਖੋ ਵੱਖੋ ਅੱਡੋ ਅੱਡਰੀ ਬਣ ਗਏ, ਸਾਰੇ ਹੀ ਵੰਡੀਆਂ ਪਾਈ ਫਿਰਦੇ ਨੇ। ਸਿੱਖ ਕੌਮ ਦੇ ਵਿੱਚ ਤੇ ਬਹੁਤੀਆਂ ਵੰਡੀਆਂ ਪੈ ਗਈਆਂ। ਅਸੀਂ ਸਾਰੇ ਹੀ ਵੰਡੇ ਗਏ, ਕੋਈ ਇੱਧਰ ਨੂੰ ਤੁਰਿਆ ਫਿਰਦਾ, ਕੋਈ ਉੱਧਰ ਨੂੰ ਤੁਰਿਆ ਫਿਰਦਾ, ਕੋਈ ਕਹਿੰਦਾ ਆਹ ਮੱਤ ਆ, ਕੋਈ ਕਹਿੰਦਾ ਆਹ ਮੱਤ ਆ। ਕਈ ਕਹੀ ਜਾਂਦੇ ਵੀ ਅਸੀਂ ਮੰਨਦੇ ਨਹੀਂ, ਅਸੀਂ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਹਾਂ ਬਸ, ਅਸੀਂ ਤੇ ਉਹਨਾਂ ਦੀ ਵਿਚਾਰਧਾਰਾ। ਖਿਆਲ ਕਰਿਓ, ਇਹ 10 ਪਾਤਸ਼ਾਹੀਆਂ ਜਿਹੜੀਆਂ ਨੇ, ਜੋਤ ਇੱਕ ਹੀ ਹੈ।
ਉਹਨਾਂ ਦੀ ਸੋਚ ਵੀ ਇੱਕ ਹੀ ਹੈ, ਪੰਥ ਇੱਕ ਹੀ ਉਹਨਾਂ ਨੇ ਸਾਜਣਾ ਕੀਤਾ ਹੈ। ਇੱਕ ਦੇ ਨਾਲ ਹੀ, ਪਰਮੇਸ਼ਰ ਦੇ ਨਾਲ ਹੀ, ਪਰਮੇਸ਼ਰ ਵੀ ਇੱਕ ਹੀ ਹੈ, ਇੱਕ ਦੇ ਨਾਲ ਹੀ ਜੋੜਨਾ ਕੀਤਾ। ਫਿਰ ਅੱਗੇ ਜਾ ਕਰਕੇ ਆਵੇਗਾ ਸਾਰਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਫਿਰ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਰੂਪ ਦੇ ਵਿੱਚ ਆਉਣਾ ਕੀਤਾ ਹੈ। ਫਿਰ ਪਾਤਸ਼ਾਹ ਦੱਸ ਰਹੇ ਨੇ, ਕਹਿੰਦੇ ਫਿਰ ਪ੍ਰਭੂ ਨੇ ਬੜੀਆਂ ਬੜੀਆਂ ਸਿੱਧੀਆਂ ਕਰਨ ਵਾਲੇ ਸਿੱਧਾਂ ਨੂੰ ਬਣਾਇਆ ਤੇ ਉਹਨਾਂ ਨੇ ਵੀ ਪਰਮੇਸ਼ਰ ਨੂੰ ਪ੍ਰਾਪਤ ਨਾ ਕੀਤਾ। ਤੇ ਜਿਹੜਾ ਜਿਹੜਾ ਵੀ ਪੁਰਸ਼ ਇਸ ਜੱਗ ਦੇ ਵਿੱਚ ਸਿਆਣਾ ਹੋਇਆ, ਉਹਨੇ ਆਪੋ ਆਪਣਾ ਅੱਡਰਾ ਮਤ ਹੀ ਚਲਾ ਲਿਆ, ਆਪਣਾ ਆਪਣਾ ਮਤ ਹੀ ਉਸ ਨੇ ਚਲਾਉਣਾ ਕੀਤਾ। ਇਸ ਤੋਂ ਅੱਗੇ ਦੀ ਕਥਾ ਵਿਚਾਰ ਜਿਹੜੀ ਹੈ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਤਿਗੁਰੂ ਜੀ ਜੋ ਕੁਝ ਵੀ ਬਿਆਨ ਕਰ ਰਹੇ ਨੇ, ਜਿਸ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੱਸਣਾ ਕੀਤਾ, ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਇਸ ਨੂੰ ਉਚਾਰਨ ਕੀਤਾ ਹੈ। ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾਂ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਤਬ ਹਰ ਸਿੱਧ ਸਾਧ ਠਹਿਰਾਏ, ਤਿਨ ਭੀ ਪਰਮ ਪੁਰਖ ਨਹੀਂ ਪਾਏ। ਜੇ ਕੋਈ ਹੋਤ ਭਇਓ ਜਗ ਸਿਆਨਾ, ਤਿਨ ਤਿਨ ਆਪਣੋ ਪੰਥ ਚਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।